ਬਹੁਤ ਬੜੀ ਮਹਿਸੂਸ ਹੋ ਰਿਹਾ ਜੀ ਜਿਵੇਂ ਦੇਖ ਰਹੇ ਤੁਸੀਂ ਹਾਂਜੀ ਹਾਂਜੀ ਰਕੇਸ਼ ਵੀਰ ਜੀ ਜਿਹੜੀ ਬੇਟੀ ਜੱਜ ਬਣੀ ਹੈ ਆਪਣੀ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਕੀ ਵੀ ਤੁਸੀਂ ਦੇਖਦੇ ਬਸ ਖੁਸ਼ੀ ਹੈ ਬਹੁਤ ਜ਼ਿਆਦਾ ਬਾਕੀ ਇਹਦਾ ਸਟਾਰਟਿੰਗ ਤੋਂ ਮਨ ਸੀ ਇਸ ਲਾਈਨ ਤੇ ਜਾਣ ਲਈ ਅੱਛਾ ਅਸੀਂ ਤਾਂ ਇਹਨੂੰ ਕਦੇ ਕਿਸੇ ਗੱਲ ਵਾਸਤੇ ਫੋਰਸ ਨਹੀਂ ਕੀਤਾ ਹੈ ਜੀ ਉਹ ਹੋਰ ਲਾਈਨ ਤੋਂ ਦਾ ਕੁਝ ਵੀ ਵਸਦੀ ਨਹੀਂ ਪਰ ਇਹ ਪੜਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਸੀ। ਸਟਰਗਲ ਬਹੁਤ ਜ਼ਿਆਦਾ ਕੀਤਾ ਜੀ ਬੇਟੀ ਨੇ ਜਿੰਨਾ ਕਹਿ ਦੋ ਅਸੀਂ ਆਪਦੇ ਅੱਖਾਂ ਨਾਲ ਦੇਖਿਆ ਇਸ ਨੂੰ ਪੜ੍ਹਦੀ ਨੂੰ। ਸਾਰੀ-ਸਾਰੀ ਰਾਤ ਸਾਰਾ-ਸਾਰਾ ਦਿਨ ਪੜ੍ਹੀ ਜਾਣਾ। ਨਾ ਨਾ ਓਨ ਟਾਊਨ ਦੀ ਸੁਰਤ ਨਾ ਕੋ ਖਾਣ-ਪੀਣ ਦੀ ਸੁਰਤ। ਵੈਸੇ ਦੀ ਮਿਹਨਤ ਰੰਗ ਲਾਈ ਜੀ ਤਾਂ ਇਸ ਮੁਕਾਮ ਤੇ ਪਹੁੰਚੀ ਹੈ ਇਹ। ਬਹੁਤ ਅੱਛਾ ਲੱਗ ਰਿਹਾ। ਅੱਛਾ ਲੱਗ ਰਿਹਾ। ਕੀ ਨਾਮ ਹੈ?

ठाकुर जी दी कृपा हुई बच्चे ते हुई ਸਾਡੇ ਸੱਤੇ ਹੋਈ ਹੈ ਨਾ ਚਲੋ ਬੱਚੇ ਦਾ ਸੁਪਨਾ ਸੀ ਪੂਰਾ ਹੋ ਗਿਆ ਇਹਦਾ ਸ਼ੁਰੂ ਤੋਂ ਸੁਪਨਾ ਸੀ ਬਿਲਕੁਲ ਬਿਲਕੁਲ ਨਾਈਸ 8th ਕਲਾਸ ਤੋਂ ਲੈ ਕੇ ਇਹ ਜਦੋਂ ਕਿ ਇਹਨੂੰ ਮਤਲਬ ਕਿ ਆਪਣੀ ਹੁੰਦਾ ਬੱਚਿਆਂ ਨੂੰ ਵੀ ਮੈਂ ਕੀ ਬੰਨਣਾ ਹੈ ਕੀ ਬੰਨਣਾ ਹੈ ਤਾਂ ਉਹਦੋਂ ਤੋਂ ਹੀ ਇਹਦਾ ਮਨ ਸੀ ਕਿ ਮੈਂ ਜੱਜ ਬੰਨਣਾ ਹੈ ਉਸ ਮੈਂ ਤਾਂ ਜੱਜ ਬੰਨਣਾ ਹੈ ਇਵਨ ਕੇ ਜਿਸ ਦਿਨ ਇਹਨੇ ਆਰਟਸ से ਲਈ ਉਸ ਦਿਨ ਸਾਡਾ ਬਹੁਤ ਮਨ ਹੋਇਆ ਵੀ ਇੰਨੇ ਇੰਟੈਲੀਜੈਂਟ ਬੱਚੇ ਇਸਨੇ ਕੋਈ ਨਾਨ ਮੈਡੀਕਲ ਮੈਡੀਕਲ ਕਿਉਂ ਨਹੀਂ ਲਿੱਤਾ ਪਰ ਇਹ ਕਹਿੰਦੀ ਮੈਂ ਜੱਜ ਹੀ ਬੰਨਾ ਹੈ ਔਰ ਮੈਂ ਆਰਟਸ ਹੀ ਲੈਣੀ ਹੈ ਤੁਸੀਂ ਸਿਰ ਉੱਚਾ ਕਰਕੇ ਦੱਸਿਆ ਕਰੋ ਵੀ ਸਾਡੇ ਬੱਚੇ ਨੇ ਆਰਟਸ ਪੜ੍ਹੀ ਹੈ ਬਹੁਤ ਖੁਸ਼ ਹੋ ਗਿਆ ਤਾਂ ਚਲੋ ਸਫਲ ਹੋਇਆ ਬੱਚਾ ਖੁਸ਼ੀ ਤਾਂ ਹੁੰਦੀ ਹੈ ਮਾਵਾ ਪਪੂ ਹਨਾ ਸਾਡੇ ਸਾਰੇ ਇਲਾਕੇ ਨੂੰ ਬਹੁਤ ਖੁਸ਼ੀ ਆ ਸਾਡਾ ਬਹੁਤ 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 ਧੰਨਵਾਦ ਹੈ ਸਭ ਦਾ ਬਹੁਤ ਬਹੁਤ ਸ਼ੁਕਰੀਆ ਜੀ ਮੋੜ ਮੰਡੀ ਛਾ ਗਿਆ ਹਾਂਜੀ ਹਾਂਜੀ ਪੂਰੇ ਪੰਜਾਬ ਚ ਜੋ ਕੋਈ ਸਾਨੂੰ ਨਹੀਂ ਜਾਣਦਾ ਸੀ ਉਹ ਵੀ ਜਾਣਨ ਲੱਗ ਗਿਆ ਵੀ ਵੀ ਬੱਚਾ ਚਲੋ ਕੋਈ ਮੰਡੀ ਚ ਸਫਲ ਹੋਇਆ ਹੈ ਨਾ ਔਰ ਬੱਚੇ ਵੀ ਮੋਟੀਵੇਟ ਹੋ ਗਏ ਇਸ ਗੱਲ ਨਾਲ ਹਾਂਜੀ ਠੀਕ ਥੈਂਕ ਯੂ ਕੀ ਨਾਮ ਹੈ ਬੇਟਾ ਅ ਮੇਰਾ ਨਾਮ ਤਾਨਿਆ ਹੈ ਤੁਸੀਂ ਜੱਜ ਨੂੰ ਜੁੜਤ ਹੋਏ ਨਾ ਮੈਨੇ ਪੂਰਾ ਟੈਸਟ ਪਾਸ ਹੁੰਦਾ ਹੈ ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਅ ਸਰ ਬਹੁਤ ਅੱਛਾ ਲੱਗ ਰਿਹਾ ਹੈ उस दिन का रिजल्ट आया है काफ़ी इतों साडा एरिया है काफ़ी प्यार मिल रहा है और सब देखते बड़ा अच्छा लग रहा है स्टडी सारी कि बारे में स्टडी सर मैं अलग अलग स्कूल्स तो की है पहला एम एस डी स्कूल तो की है फिफ्थ क्लास तक ਫਿਰ 8th ਕਲਾਸ ਤੱਕ ਮੈਨੇ ਸਰਬਿਤਕਾਰੀ ਵਿਦਿਆਮੰਦਰੋਂ ਕੀਤੀ ਹੈ ਫਿਰ ਮੈਨੇ 9th 10th ਆਪਣੀ ਮਨਸਾ ਤੋਂ ਕੀਤੀ ਹੈ ਪੁਲਿਸ ਪਬਲਿਕ ਸਕੂਲ ਤੋਂ ਫਿਰ 11th ਤੇ 12th ਮੈਨੇ ਸੇਂਟ ਜੇਵियर्स ਬਠਿੰਡਾ ਤੋਂ ਕੀਤਾ ਹੈ ਫਿਰ ਆਪਣੀ ਗ੍ਰੈਜੂਏਸ਼ਨ ਹੈ ਜੋ ਮੈਂ ਪੰਜਾਬੀ ਯੂਨੀਵਰਸਿਟੀ ਤੋਂ ਕੀਤੀ ਹੈ ਤੇ ਇਸ ਟਾਈਮ ਐਲ ਐਲ ਐਮ ਚੱਲ ਰਹੀ ਹੈ ਉਹ ਵੀ ਪੰਜਾਬੀ ਯੂਨੀਵਰਸਿਟੀ ਤੋਂ ਚੱਲ ਰਹੀ ਹੈ ਤੁਹਾਨੂੰ ਜੱਜ ਬਣਨ ਦਾ ਕਿਉਂ ਸ਼ੌਂਕ ਪੈਦਾ ਹੋਇਆ ਜੀ ਸਰੀ ਖਿਆਲ ਮੇਰੇ ਸਕੂਲ ਚ ਸੀਗਾ ਮੰਚ ਮੈਂ 9th ਕਲਾਸ ਵਿੱਚ ਹੁੰਦੀ ਸੀ ਉਦੋਂ ਤੋਂ ਥੋੜਾ ਅਪਡੇਟ ਪੜਾਈ ਬਾਰੇ ਕਰੀਅਰ ਬਾਰੇ ਸੋਚਣਾ ਉਦੋਂ ਤੋਂ ਸ਼ੁਰੂ ਕੀਤਾ ਤਾਂ ਬਸ ਇੱਕੋ ਹੀ ਥੌਟ ਸੀ ਮੇਰੇ ਦਿਮਾਗ ਵਿੱਚ ਕਿ ਵੀ ਇੱਧਰ ਹੀ ਜਾਣਾ ਹੈ ਬਸ ਉਸ ਤੋਂ ਬਾਅਦ ਫਿਰ ਮੈਂ ਆਪਣੀ ਸਾਰੀ ਪੜਾਈ ਉਸੇ ਤਰੀਕੇ ਨਾਲ ਹੀ ਕੀਤੀ ਜੋ ਠੀਕ ਲੱਗਿਆ ਬਸ ਜੋ ਲਾ ਦੀ ਪੜਾਈ ਲਈ ਠੀਕ ਲੱਗਿਆ ਉਹ ਜੋ ਜੱਜ ਬਣਨ ਲਈ ਠੀਕ ਲੱਗਿਆ ਫਿਰ ਬਸ ਉਸ ਤਰੀਕੇ ਨਾਲ ਸਭ ਅੱਗੇ-ਅੱਗੇ ਆਪਣੇ ਆਪ ਹੁੰਦਾ ਗਿਆ ਕਿੰਨੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਏ ਤੁਹਾਨੂੰ ਸਮੱਸਿਆਵਾਂ ਆ ਤਾਂ ਸਰ ਮਤਲਬ ਇਦਾਂ ਹੈ ਕਿ ਕਦੇ-ਕਦੇ ਆਪ ਦੇ ਮਨ ਦੀਆਂ ਹੀ ਹੁੰਦੀਆਂ ਨੇ ਕਈ ਵਾਰੀ ਆਪਾਂ ਕਦੇ ਹਿੰਮਤ ਪੈਂਦੀ ਹੈ ਕਿਸੇ ਚੀਜ਼ ਦੀ ਕਈ ਵਾਰ ਨਹੀਂ ਪੈਂਦੀ ਤਾਂ ਉਹ ਸਮੱਸਿਆ ਹੈ ਇੱਕ ਅੰਦਰੂਨੀ ਜੋ ਚੱਲਦੀ ਹੈ ਤੇ ਬਾਕੀ ਅ ਬਸ ਜ਼ਿਆਦਾ ਤਾਂ ਮੈਨੂੰ ਪੈਰੈਂਟਸ ਦੀ ਫੈਮਿਲੀ ਦੀ ਰੋਸ ਦਾ ਮਿੱਤਰਾਂ ਦੀ ਬਹੁਤ ਸਪੋਰਟ ਰਹੀ ਉਸ ਕੱਲ ਦਾ ਤਾਂ ਬਹੁਤ ਸ਼ੁਕਰਾਨਾ ਹੈ ਪ੍ਰਮਾਤਮਾ ਦਾ ਕਿ ਕੋਈ ਆਪਾਂ ਨੂੰ ਇਦਾਂ ਦੀ ਸਮੱਸਿਆ ਫੇਸ ਨਹੀਂ ਕਰਨੀ ਪਈ ਬਸ ਛੋਟੀਆਂ ਮੋਟੀਆਂ ਤਾਂ ਉਹ ਚੱਲ ਗਈ ਰਹਿੰਦੀਆਂ ਨੇ ਤੇ ਇਹ ਤਾਂ ਠੀਕ ਰਿਹਾ ਸਭ ਤੁਹਾਨੂੰ ਇਹ ਮਾਚ ਦਾ ਜੱਜ ਬੰਦਾ ਕਿਦਾਂ ਜੋ ਪਤਾ ਲੱਗshow ਹੈ ਰੈਕੋਰਡ ਆਪਾਂ ਨਾਲ ਲਾਇਕ ਵਧੀਆ ਇਲਾਕਾ ਹੈ ਸਰ ਵਧੀਆ ਸੋਨਾ ਹੈ ਸੁੰਦਰ ਹੈ ਮੌਸਮ ਵੀ ਵਧੀਆ ਰਹਿੰਦਾ ਹੈ ਤੇ ਬਾਕੀ ਅਪੋਰਚਨਿਟੀ ਕਿਤੇ ਵੀ ਹੋਈ ਏਰੀਆ ਦਾ ਫਰਕ ਨਹੀਂ ਪੈਂਦਾ ਜੋ ਇਸ ਰਿਸਪੌਂਸਿਬਿਲਟੀ ਨੂੰ ਕਿਤੇ ਹੀ ਹੋਇਆ ਨਿਭਾਣਾ ਹੈ ਤਾਂ ਇਨਾ ਏਰੀਆ ਮੈਟਰ ਨਹੀਂ ਕਰਦਾ ਹੈ ਜਿਹਨੇ ਰਿਸਪੌਂਸਿਬਿਲਟੀ ਕਰਦੀ ਹੈ ਮੈਨੂੰ ਇਦਾਂ ਲੱਗਦਾ ਹੈ ਕਿ ਸੋਹਣੀ ਜਗ੍ਹਾ ਹੈ ਸ਼ਾਂਤੀ ਲੱਗਦਾ ਹੈ ਤਾਂ ਵਦਿਆ ਹਿਮਾਚਲ ਦੇਵ ਦੇ ਪਿੰਡਾਂ ਨਾਲ ਲੱਗਦਾ ਹੈ ਹਾਂਜੀ ਦੇ ਭੂਮੀ ਹੈ ਬਿਲਕੁਲ ਉੱਥੇ ਆਸ਼ੀਰਵਾਦ ਸਰ ਦਾ ਬਣਿਆ ਰਹਿੰਦਾ ਹੈ ਫਿਰ ਤੁਹਾਡੇ ਜਿਹੜੇ ਜੱਜ ਬਣਿਤ ਹੋ ਗਏ ਤੁਹਾਡੇ ਮਨ ਚ ਕੀ ਕਰਨ ਨੂੰ ਅੱਗੇ ਸਵਾਇਵਸਥ ਸਮਾਜ ਵਾਸਤੇ ਬਸ ਇਹ ਦਈ ਹੈ ਕਿ ਹੁਣ ਇੱਕ ਰਿਸਪੌਂਸਿਬਿਲਟੀ ਮਿਲੀ ਹੈ ਤਾਂ ਇਹਨੂੰ ਆਪਣੀ ਪੂਰੀ ਇਸ ਤਰੀਕੇ ਨਾਲ ਨਿਭਾਉਂਦੀ ਬਸ ਪਰਮਾਤਮਾ ਅੱਗੇ ਅਰਜ਼ਾ ਹੈ ਇਹੀ ਕਿ ਉਸ ਚੀਜ਼ ਨੂੰ ਨਿਭਾਉਂਦੀ ਵੀ ਹਿੰਮਤ ਮਿਲਦੀ ਰਵੇ ਕਿਉਂਕਿ ਰਿਸਪੌਂਸਿਬਿਲਟੀ ਹੈ ਕਿ ਔਦਾ ਨਹੀਂ ਮੰਨਦੇ ਆਪਾਂ ਇਸ ਚੀਜ਼ ਨੂੰ ਜਿਹਦੇ ਜ਼ਿੰਮੇਵਾਰੀ ਮੰਨਦੇ ਆ ਤੇ ਬਸ ਇਹ ਹੈ ਕਿ ਹੁਣ ਇਸ ਚੀਜ਼ ਨੂੰ ਨਿਭਾਇਆ ਵੀ ਅੱਛਾ ਜਾਵੇ ਤਾਂ ਕਿ ਜੋ ਸਭ ਦਾ ਪਿਆਰ ਮਿਲ ਰਿਹਾ ਹੈ ਉਹ ਇਦਾਂ ਬਣਿਆ ਵੀ ਰਹੇ